ਨਹੀਂ, ਕਦੇ ਜਿਵੇਂ ਇੰਨੀਆਂ ਗਾਲਾਂ ਕੱਢਦੇ ਆ, ਸ਼ਰਮ ਜਿਹੀ ਨਹੀਂ ਆਉਂਦੀ ਵੀ ਸੋਸ਼ਲ ਮੀਡੀਆ ਤੇ?
ਨਹੀਂ, ਸ਼ਰਮ ਕਾਹਦੀ ਹੈ ਜੀ? ਤੁਹਾਡੀ ਜ਼ਬਾਨ ਹੈ, ਤੁਸੀਂ ਗੰਦੀ ਕਰਦੇ ਹੋ। ਸਾਨੂੰ ਸ਼ਰਮ ਕਾਹਦੀ ਹੈ ਜੀ? ਜਿਹਨੇ ਕੰਧ ਟੱਕਰ ਮਾਰ ਕੇ ਮਰਨਾ, ਮਰੋ।
ਗਾਲਾਂ ਵੀ ਕੱਢਦੇ ਸੁਣ ਤਾਂ ਬਹੁਤ ਜ਼ਿਆਦਾ ਵੀ। ਇਹ ਤਾਂ ਕਹਿੰਦੇ ਪੰਜਾਬ ਦੇ ਮੁੱਦੇ ਨਾਲ ਕਿਸੇ ਨਾਲ ਖੜਿਆ ਨਹੀਂ। ਕਹਿੰਦੇ ਬੂਟਾ ਸਿੰਘ ਜਦੋਂ ਵੀ ਵੇਖ ਲਈਏ ਕੋਈ ਪੰਜਾਬ ਦੇ ਵਿੱਚ ਮੁੱਦਾ ਛਿੜਦਾ, ਉਹ ਹਮੇਸ਼ਾ ਪੰਜਾਬ ਦੇ ਵਿਰੁੱਧ ਹੀ ਭੁਗਤਦਾ, ਐਂ ਕਹਿੰਦੇ ਨੇ ਤੁਹਾਨੂੰ ਜੀ।
ਬਾਈ ਜੀ, ਅਸੀਂ ਜੁੱਤੀਆਂ ਵਿੱਚ ਨਹੀਂ ਬਹਿੰਦੇ ਕਿਸੇ ਦੇ।
ਉਹ ਕਹਿੰਦੇ ਨੇ, ਉਹ ਤਾਂ ਕਮੈਂਟ ਅਸੀਂ ਵੀ ਪੜ੍ਹੇ ਨੇ, ਉਹਦੇ ਵਿੱਚ ਕਹਿੰਦੇ ਨੇ ਕਿ ਬੂਟਾ ਸਿੰਘ ਆਪਦੀਆਂ ਕੁੜੀਆਂ ਨੂੰ ਜਾਂ ਕਿਸੇ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਉਹ ਵੀਡੀਓ ਦਿਖਾ ਸਕਦਾ ਹੈ।
ਬਾਈ ਜੀ, ਅਸੀਂ ਕਿਉਂ ਦਿਖਾਈਏ? ਇੱਕ ਬੰਦੇ ਨੇ ਕਤਲ ਕਰਕੇ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਕਤਲ ਕੀਤਾ। ਉਦੋਂ ਬਾਅਦ ਦੇ ਵਿੱਚ ਦੁਬਾਰਾ ਫੇਰ ਉਹ ਕਹਿੰਦਾ ਅਸੀਂ ਗੱਡੀ ਚਾੜਾਂਗੇ, ਟਿਕਟ ਕੱਟਾਂਗੇ। ਕੀ ਇਹ ਗੁੰਡਾਗਰਦੀ ਨਹੀਂ ਹੈਗੀ? ਇਹ ਪੁਲਿਸ ਨੂੰ ਚੈਲੰਜ ਨਹੀਂ ਕਰ ਰਿਹਾ? ਕੱਲਾ ਇਹ ਕਮਲ ਕੌਰ ਨਾਲ ਨਹੀਂ, ਹੋਰਾਂ ਕੁੜੀਆਂ ਨਾਲ ਵੀ ਕਰਾਂਗੇ, ਪਰ ਉਹ ਕਤੀੜ ਨੂੰ ਪਹਿਲਾਂ ਇੰਡੀਆ ਲੈ ਕੇ ਆਓ ਜੇ ਬੰਦੇ ਦਾ ਪੁੱਤ ਹੈ ਤਾਂ। ਪਰ ਇੰਨੀ ਗੱਲ ਕਹਿ ਦੇਣਾ ਵੀ ਇਹ ਮੂਤਪਾਲ ਨਾਲੋਂ ਥੋੜ੍ਹਾ ਹੁਸ਼ਿਆਰ ਨਿਕਲਿਆ, ਪੁਲਿਸ ਦੀਆਂ ਡਾਂਗਾਂ ਡਰਦਾ ਪਹਿਲਾਂ ਹੀ ਭੱਜ ਗਿਆ, ਇੰਨੀ ਕੁ ਚੁਸਤੀ ਵਰਤ ਗਿਆ।
ਵੀ ਗਿਆਨੀ ਬੂਟਾ ਸਿੰਘ ਤਾਂ ਗੋਲਕ ਚੋਰ ਹੈ ਤੇ ਉਹ ਉਹਦੇ ਤੇ ਬਲਾਤਕਾਰ ਦੇ ਕੇਸ
ਇਦਾਂ ਹੀ ਜਿਹੜਾ ਮੂਤਪਾਲ ਤੁਹਾਡਾ ਡਿਬਰੂਗੜ੍ਹ ਬੈਠਾ, ਉਹਦੀ ਗੱਲ ਕੀਤੀ ਹੈ, ਉਹਦਾ ਕੀ ਕੁਛ ਸਾਹਮਣੇ ਆਇਆ? ਉਹ ਟਿੰਡਰ ਐਪ ਖੋਲ੍ਹ ਲਈ ਅਗਲਿਆਂ ਨੇ, ਡੇਟਿੰਗ ਐਪ ਖੋਲ੍ਹ ਲਈ ਅਗਲਿਆਂ ਨੇ, ਛੇ ਛੇ ਕੁੜੀਆਂ ਦੇ ਨਾਲ ਚੈਟ ਕਰੀ ਜਾਂਦਾ, ਸੁਹਾਗ ਰਾਤ ਮਨਾਉਣ ਤੱਕ ਦੀ ਅਸ਼ਲੀਲਤਾ ਉਹਦੇ ਵਿੱਚ ਉਹਦੀ ਆ ਗਈ ਆ। ਆਪਣੇ ਪੰਜਾਬੀ ਆ ਜਿਹੜੇ ਬੁੱਢੇ ਅੰਮ੍ਰਿਤ ਛਕਿਆ ਵਾਲੇ, ਉਹਨੂੰ ਠਰਕ ਭੋਰਦੇ ਸੀ, ਉਹਦੇ ਨਾਲ ਸੈਟਿੰਗਾਂ ਕਰਦੇ ਸੀ, ਨੈਟ ਕਰ ਸਾਡੇ ਨਾਲ, ਉਹ ਕੌਣ ਨੇ ਜੀ? ਸਾਡੇ ਪੰਜਾਬੀ ਨੇ ਉਹ। ਮੇਰੇ ਕੋਲ ਚੈਟ ਪਈ ਆ, ਪੜ੍ਹ ਕੇ ਦੇਖ ਲਿਓ। ਮੀਕੇ ਨੇ ਕਹਿਤਾ ਅੱਜ, ਸਿੰਗਰ ਨੇ, ਪਤਾ ਤੁਹਾਨੂੰ?
ਹਾਂਜੀ।
ਕਹਿੰਦਾ ਤੁਸੀਂ ਹੁੰਨੇ ਕੌਣ? ਜਾਓਗੇ ਬੰਬੇ? ਪਤਾ ਹੈ ਵੀ ਅਗਲਾ ਟੁਕੜੇ ਕਰਕੇ ਬੋਰੀਆਂ 'ਚ ਪਵਾ ਦੇਣਗੇ ਅਗਲੇ।
ਤੁਸੀਂ ਇਲਜ਼ਾਮ ਵੀ ਲਾਏ ਵੇਲੇ ਨਹੀਂ ਵੀ ਉਹਨਾਂ ਨੇ ਬਲਾਤਕਾਰ ਵੀ ਕੀਤਾ ਹੈ। ਲੋਕ ਕਹਿੰਦੇ ਵੀ ਬੂਟਾ ਸਿੰਘ ਕੌਣ ਹੈ ਇਲਜ਼ਾਮ ਲਾਉਣ ਵਾਲਾ? ਇਹ ਪੁਲਿਸ ਤੈਅ ਕਰ ਸਕਦੀ ਹੈ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ, ਵੀ ਬੂਟਾ ਸਿੰਘ ਕੌਣ ਹੈ?
ਬਾਈ ਜੀ, ਅਸੀਂ ਪੁਲਿਸ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ, ਨਾ ਸਰਕਾਰ ਦੇ ਕਰਨੀ ਹੈ। ਬੂਟਾ ਸਿੰਘ ਆਪਣੀ ਹਿੰਮਤ ਨਾਲ ਕਹਿ ਰਿਹਾ, ਇਕੱਲੇ ਕਮਲ ਕੌਰ ਦਾ ਨਹੀਂ, ਹੋਰ ਕੁੜੀਆਂ ਦਾ ਵੀ ਸਾਬਤ ਕਰਾਂਗੇ ਬਲਾਤਕਾਰ ਕੀਤਾ ਹੋਇਆ। ਤੁਹਾਡੇ ਜ਼ਰੀਏ ਕਹਿ ਦਿੰਦਾ ਵੀ ਜਿਹੜੇ ਬੰਦੇ ਇਸ Facebook ਤੇ ਜਾਂ ਸੋਸ਼ਲ ਮੀਡੀਆ ਤੇ ਗਲਤ ਕੰਟੈਂਟ ਪਾਉਂਦੇ ਨੇ, ਜਿਹੜਾ ਪਰਿਵਾਰ ਵਿੱਚ ਸੁਣਿਆ ਨਹੀਂ ਜਾ ਸਕਦਾ, ਉਹਨਾਂ ਨੂੰ ਕੰਟਰੋਲ ਕਰਨਾ ਪੈਣਾ। ਕਿਸੇ ਤੋਂ ਮਾਫੀ ਮੰਗਣ ਦੀ ਲੋੜ ਹੀ ਨਹੀਂ। ਇਹ ਕੌਮ ਥੋੜ੍ਹੀ ਆ। ਅੰਮ੍ਰਿਤਪਾਲ ਨੂੰ ਤੁਸੀਂ ਕੌਮ ਮੰਨਦੇ ਹੋ? ਜਿਹੜਾ ਪਹਿਲਾਂ ਡਿਬਰੂਗੜ੍ਹ ਬੈਠਾ ਉਹ ਪੰਥ ਸੀਗਾ? ਤੁਸੀਂ ਦੁਬਈ ਤੋਂ ਇੱਕ ਆਇਆ ਸੀ, ਇੱਕ ਦੁਬਈ ਵਗ ਗਿਆ। ਹੁਣ ਇਹ ਟ੍ਰੇਨਿੰਗ ਲੈਣ ਗਿਆ ਸੀ ਪਹਿਲਾਂ, ਉਹ ਟ੍ਰੇਨਿੰਗ ਲੈ ਕੇ ਆਇਆ ਸੀ। ਪਹਿਲਾਂ ਉਹ ਇੱਥੇ ਲੋਕਾਂ ਨੂੰ ਮਰਵਾ ਗਿਆ, ਹੁਣ ਇਹ ਮਰਵਾ ਦੂਗਾ ਆ ਕੇ। ਤੁਸੀਂ ਇੱਕ ਲੇਡੀ ਦਾ ਕਤਲ ਕਰਕੇ ਤੁਸੀਂ ਸੂਰਮੇ ਬਣਦੇ ਹੋ? ਤੁਸੀਂ ਇਹ ਦਾਅਵੇ ਕਰਦੇ ਹੋ ਕਿ ਅਸੀਂ ਹਿੰਦੂਆਂ ਦੀਆਂ ਬੇਟੀਆਂ ਨੂੰ, ਬਹੂਆਂ ਨੂੰ ਅਸੀਂ ਅਬਦਾਲੀ ਕੋਲੋਂ ਛੁਡਾਇਆ। ਹੁਣ ਤੁਹਾਡੇ ਕੋਲੋਂ ਕੌਣ ਛੁਡਾਊਗਾ? ਇਕੱਲੀ ਕਮਲ ਕੌਰ ਗੰਦ ਪਾਉਂਦੀ ਹੈ? ਜਿਹੜੇ ਬਾਬੇ ਤੁਹਾਡੇ ਗੁਰਦੁਆਰਿਆਂ ਵਿੱਚ ਬਲਾਤਕਾਰ ਕਰਦੇ ਫੜੇ ਨੇ, ਉਹ ਉਹਨਾਂ ਨੂੰ ਸਮਝਾਇਆ ਸੀ ਕਿ ਉਹ ਮਾਰਤੇ? ਉਹਨਾਂ ਬਾਰੇ ਤਾਂ ਤੁਹਾਨੂੰ ਕਾਨੂੰਨ ਚੇਤੇ ਆਉਂਦਾ। ਕਿਉਂ ਕਾਨੂੰਨ ਚੇਤੇ ਆਉਂਦਾ? ਵੀ ਉਹ ਤਕੜੇ ਨੇ, ਛਿੱਤਰ ਫੇਰਨਗੇ।
ਜਿਵੇਂ ਕਿ ਪੰਜਾਬ ਦੇ ਵਿੱਚ ਕਾਫੀ ਰੌਲਾ ਪੈ ਰਿਹਾ ਹੈਗਾ, ਜਿਵੇਂ ਅਸ਼ਲੀਲ ਕੰਟੈਂਟ ਬਣਾਉਣ ਵਾਲੇ ਕਾਫੀ ਜ਼ਿਆਦਾ ਮਾਫੀਆਂ ਮੰਗ ਰਹੇ ਨੇਗੇ। ਰੌਲਾ ਜਿਹੜਾ ਕਮਲ ਕੌਰ ਦਾ ਪਿਆ ਹੈਗਾ ਪਿਛਲੇ ਦਿਨੀਂ, ਜਿਹਨੂੰ ਕਤਲ ਕਰਕੇ ਮਾਰਿਆ ਗਿਆ, ਉਹਦੇ ਸੰਬੰਧ ਵਿੱਚ ਆਪਾਂ ਗਿਆਨੀ ਬੂਟਾ ਸਿੰਘ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਗਿਆਨੀ ਜੀ, ਪਿਛਲੇ ਦਿਨੀਂ ਇੱਕ ਕਮਲ ਕੌਰ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਹਨੇਰੀ ਆ ਗਈ ਜਿਵੇਂ ਕਿ ਮਾਫੀਆਂ ਮੰਗਣ ਦੀ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਇੰਨੇ ਡਰੇ ਹੋਏ ਨੇ ਲੋਕ, ਕਾਰਨ ਕੀ ਹੈ ਜੀ?
ਸਵਾਲ ਇਹ ਹੁਣ ਚੇਂਜ ਹੋ ਗਿਆ। ਜਿਹੜੇ ਸੋਸ਼ਲ ਮੀਡੀਆ 'ਤੇ ਮੀਡੀਆ ਵਿੱਚ ਕੰਮ ਕਰਦੇ ਬੰਦੇ ਆ ਜਾਂ ਆਮ ਲੋਕ ਹੈਗੇ ਆ, ਜਿਹੜੇ ਇਹ ਇਤਰਾਜ਼ ਕਰਦੇ ਆ ਵੀ ਅਸੀਂ ਅਸ਼ਲੀਲਤਾ ਖਤਮ ਕਰਨੀ ਆ, ਸਾਡੇ ਪਰਿਵਾਰਾਂ ਨੂੰ ਖਤਰਾ ਹੈ, ਸਾਡੇ ਬੱਚਿਆਂ ਨੂੰ ਖਤਰਾ ਹੈ। ਹੁਣ ਸਵਾਲ ਇਹ ਹੈ ਵੀ ਤੁਸੀਂ ਵਿਰੋਧ ਪਹਿਲਾਂ ਕਮਲ ਕੌਰ ਦਾ ਕੀਤਾ ਸੀ ਜਾਂ ਅਸ਼ਲੀਲਤਾ ਦਾ ਕੀਤਾ ਸੀ? ਜੇ ਤਾਂ ਕਮਲ ਕੌਰ ਦਾ ਵਿਰੋਧ ਕੀਤਾ ਸੀ, ਉਹ ਤਾਂ ਮਰ ਗਈ ਹੈ, ਫਿਰ ਤੁਸੀਂ ਹੁਣ ਆਪਣਾ ਸਟੈਂਡ ਚੇਂਜ ਕਰੋ ਵੀ ਅਸੀਂ ਅਸ਼ਲੀਲਤਾ ਦੇ ਖਿਲਾਫ ਹਾਂ। ਜੇ ਤੁਸੀਂ ਅਸ਼ਲੀਲਤਾ ਦੇ ਖਿਲਾਫ ਹੈਗੇ ਹੋ, ਫਿਰ ਜਿਹੜੇ ਹੁਣ ਬੰਦੇ ਅਸ਼ਲੀਲਤਾ ਫੈਲਾ ਰਹੇ ਨੇ, ਉਹਨਾਂ ਦੀ ਤੁਹਾਨੂੰ ਲਿਸਟ ਦਿੰਦੇ ਹਾਂ, ਉਹਨਾਂ ਨੂੰ ਮਾਰੋ ਫਿਰ।
ਉਹਨਾਂ ਨੇ ਤਾਂ ਪਾਈ ਦਿੱਤਾ ਜੀ, ਜਿਵੇਂ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਉਹਨਾਂ ਨੇ ਇੱਕ ਜਿਹੜੀ ਵੀਡੀਓ ਜਾਰੀ ਕੀਤੀ ਉਹਦੇ ਵਿੱਚ ਜਿਹੜੇ ਕਾਫੀ ਨੇ ਉਹਨਾਂ ਨੂੰ ਨਾਮ ਲੈ ਕੇ ਵੀ ਸੰਬੋਧਨ ਕੀਤਾ ਵੀ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਵੀ ਇਹ ਜਾਂ ਤਾਂ ਮਾਫੀ ਮੰਗ ਲੈਣ 24 ਘੰਟਿਆਂ ਦੇ ਵਿੱਚ ਤੇ ਆਪਣੇ ਕੰਟੈਂਟ ਜਿਹੜੇ ਡਿਲੀਟ ਕੀਤੇ ਜਾਣ।
ਨਹੀਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ ਨਾ। ਜਿਹੜੀ ਕੁੜੀ ਦਾ ਤੁਸੀਂ ਕਤਲ ਕੀਤਾ, ਪਹਿਲਾਂ ਉਹ ਕੁੜੀ ਬਾਰੇ ਕਲੀਅਰ ਕਰੋ ਨਾ। ਹੁਣ ਮੇਰੇ ਕੋਲੇ ਮੀਡੀਆ ਕਿਉਂ ਆ ਰਿਹਾ ਜਾਂ ਮੈਨੂੰ ਕਿਉਂ ਬਾਰ-ਬਾਰ ਸਵਾਲ ਕੀਤੇ ਜਾਂਦੇ ਆ ਵੀ ਬੂਟਾ ਸਿੰਘ ਨੇ ਇਲਜ਼ਾਮ ਲਾਏ ਆ? ਮੈਂ ਕਹਿੰਦਾ ਇੱਕ ਕੁੜੀ ਨਾਲ ਨਹੀਂ, ਹੋਰਾਂ ਨਾਲ ਵੀ ਸਾਬਤ ਕਰਾਂਗੇ, ਪਰ ਅੰਮ੍ਰਿਤਪਾਲ ਸਾਹਮਣੇ ਆਵੇ। ਜਿਹੜਾ ਮਹਿਰੋਂ ਭੱਜ ਕੇ ਗਿਆ ਉਹ ਸਾਹਮਣੇ ਆਵੇ।
ਉਹ ਤਾਂ ਕਹਿੰਦੇ ਸੀ ਅਸੀਂ ਪਹਿਲਾਂ ਹੀ ਸਮਝਾਉਂਦੇ ਰਹੇ ਉਸ ਕੁੜੀ ਨੂੰ, ਕਾਫੀ ਸਮਝਾਇਆ ਅਸੀਂ, ਵੀਡੀਓ ਵੀ ਜਾਰੀ ਕੀਤੀ ਉਹਨਾਂ ਨੇ ਜਿਹਦੇ ਵਿੱਚ ਉਹਨਾਂ ਨੂੰ ਸਮਝਾਇਆ, ਇੱਕ ਵੀਡੀਓ ਲੀਕ ਹੋਈ ਆ ਉਹਨਾਂ ਦੀ ਜਿਹਦੇ ਵਿੱਚ ਉਹਨੂੰ ਸਮਝਾਉਂਦੇ ਰਹੇ ਨੇ।
ਨਹੀਂ, ਉਹਨੂੰ ਸਮਝਾਤਾ, ਇਕੱਲੀ ਕਮਲ ਕੌਰ ਗੰਦ ਪਾਉਂਦੀ ਹੈ? ਜਿਹੜੇ ਬਾਬੇ ਤੁਹਾਡੇ ਗੁਰਦੁਆਰਿਆਂ ਵਿੱਚ ਬਲਾਤਕਾਰ ਕਰਦੇ ਫੜੇ ਨੇ, ਉਹ ਉਹਨਾਂ ਨੂੰ ਸਮਝਾਇਆ ਸੀ ਕਿ ਉਹ ਮਾਰਤੇ? ਉਹਨਾਂ ਬਾਰੇ ਤਾਂ ਤੁਹਾਨੂੰ ਕਾਨੂੰਨ ਚੇਤੇ ਆਉਂਦਾ। ਕਿਉਂ ਕਾਨੂੰਨ ਚੇਤੇ ਆਉਂਦਾ? ਵੀ ਉਹ ਤਕੜੇ ਨੇ, ਛਿੱਤਰ ਫੇਰਨਗੇ, ਵੀ ਸਾਡੇ ਵੱਸ ਦੀ ਗੱਲ ਹੈ ਨਹੀਂ।
ਕਈਆਂ ਬਾਬਿਆਂ ਦੇ ਵੀ ਖੁਲਾਸੇ ਕੀਤੇ ਉਹਨਾਂ ਨੇ ਕਾਫੀ।
ਖੁਲਾਸੇ ਕਰਨੇ
ਉਹ ਕਹਿੰਦੇ ਵੀ ਉਹਨਾਂ ਦੇ ਵਿਰੋਧ ਚ ਆ ਕੇ ਹੋਰ ਵੀ ਖੜ ਜਾਂਦੇ ਨੇ।
ਨਹੀਂ, ਖੁਲਾਸੇ ਕਰੀ ਜਾਓ ਜੀ। ਗੱਲ ਤਾਂ ਸਵਾਲ ਤਾਂ ਇਹ ਹੈ ਵੀ ਜੇ ਤੁਸੀਂ ਕਮਲ ਕੌਰ ਦਾ ਕਤਲ ਕੀਤਾ ਹੈ, ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਵੀ ਉਦੋਂ ਪਹਿਲਾਂ ਕਤਲ ਕਿੰਨੇ ਕੀਤੇ ਹੈ? ਕਮਲਦੀਪ ਤਾਂ 5 ਸਾਲ ਦੀ ਹੈ, ਮੰਨ ਕੇ ਚਲੋ ਮੀਡੀਆ ਵਿੱਚ ਆਈ 4 ਸਾਲ ਦੀ ਲਾ ਲਓ, ਉਦੋਂ ਬਾਅਦ ਤਾਂ ਹੈ ਨਹੀਂ। ਜਿਹੜੇ ਉਦੋਂ ਅੰਮ੍ਰਿਤਪਾਲ ਮਹਿਰੋਂ ਤੋਂ ਉਦੋਂ ਪਹਿਲਾਂ ਤੁਰਿਆ ਹੋਇਆ, ਉਹ ਤਾਂ ਦੁਨੀਆ ਨੂੰ ਸੁਧਾਰਨ ਵਾਸਤੇ, ਕੌਮ ਨੂੰ ਸੁਧਾਰਨ ਵਾਸਤੇ ਪਹਿਲਾਂ ਤੁਰਿਆ ਹੋਇਆ। ਪਹਿਲਾਂ ਕਿੰਨੇ ਕਤਲ ਕੀਤੇ ਆ? ਤੁਸੀਂ ਇੱਕ ਲੇਡੀ ਦਾ ਕਤਲ ਕਰਕੇ ਤੁਸੀਂ ਸੂਰਮੇ ਬਣਦੇ ਹੋ। ਤੁਸੀਂ ਇਹ ਦਾਅਵੇ ਕਰਦੇ ਹੋ ਕਿ ਅਸੀਂ ਹਿੰਦੂਆਂ ਦੀਆਂ ਬੇਟੀਆਂ ਨੂੰ, ਬਹੂਆਂ ਨੂੰ ਅਸੀਂ ਅਬਦਾਲੀ ਕੋਲੋਂ ਛੁਡਾਇਆ। ਹੁਣ ਤੁਹਾਡੇ ਕੋਲੋਂ ਕੌਣ ਛੁਡਾਊਗਾ?
ਉਹ ਤਾਂ ਕਹਿੰਦੇ ਇੱਥੇ ਧਰਮ ਦੀ ਤਾਂ ਕੋਈ ਮਸਲਾ ਹੀ ਨਹੀਂ ਰਹਿ ਗਿਆ, ਇਹ ਤਾਂ ਇੱਕ ਪੰਜਾਬ ਦੇ ਸੱਭਿਆਚਾਰ ਬਾਰੇ ਗੱਲਬਾਤ ਕੀਤੀ ਉਹਨਾਂ ਨੇ ਵੀ ਜਿਹੜੇ ਉੱਥੇ ਜਿਹੜਾ ਪੰਜਾਬੀਆਂ ਨੂੰ ਪਰੋਸ ਕੇ ਦਿੱਤਾ ਜਾ ਰਿਹਾ ਉਹ ਵੀ ਉਹ ਗਲਤ ਹੈ ਜੀ, ਉਹ ਚੀਜ਼ ਕਹਿੰਦੇ ਨੇ।
ਨਹੀਂ, ਪੰਜਾਬੀ ਜੇ ਤੁਸੀਂ ਗੱਲ ਕਰਦੇ ਹੋ, ਮੈਂ ਬਹੁਤ ਵਾਰੀ ਗੱਲ ਕਰੀ ਹੈ, ਪੰਜਾਬ ਇਕੱਲੇ ਸਿੱਖਾਂ ਦਾ ਨਹੀਂ, ਚਾਹੇ ਤਾਂ ਇਕੱਲੇ ਪੂਰੇ ਪੰਜਾਬੀਆਂ ਦੀ ਗੱਲ ਕਰੋ। ਤੁਸੀਂ ਟੈਗ ਹੀ ਲਾ ਰਹੇ ਹੋ ਕਿ ਜਿਨ੍ਹਾਂ ਦੇ ਨਾਮ ਨਾਲ ਕੌਰ ਲੱਗਾ ਜਾਂ ਸਿੰਘ ਲੱਗਿਆ ਵੀ ਉਹ ਗੰਦ ਨਾ ਪਾਉਣ, ਮਤਲਬ ਦੂਜਿਆਂ ਨੂੰ ਖੁੱਲ੍ਹ ਦਿੰਦੇ ਹੋ। ਇਹ ਦੋ ਪਹਿਲੂ ਨੇ ਨਾ। ਦੂਜੀ ਗੱਲ, ਕੌਰ ਦਾ ਤੇ ਸਿੰਘ ਦਾ ਸਿੱਖਾਂ ਨਾਲ ਕੀ ਸੰਬੰਧ ਹੈ ਜੀ? ਕੌਰ ਤੇ ਸਿੰਘ ਤਾਂ ਸ਼ਬਦ ਪਹਿਲਾਂ ਵੀ ਹੈਗੇ ਸੀ। ਇਹਦਾ ਮਤਲਬ ਜੇ ਸਾਡੇ ਗੁਰੂ ਸਾਹਿਬ ਦੇ ਨਾਲ ਸਿੰਘ ਨਹੀਂ ਲੱਗਿਆ, ਜਿਹੜੇ 9 ਗੁਰੂ ਸਾਹਿਬ ਪਹਿਲਾਂ ਹੋਏ ਆ ਉਹਨਾਂ ਦੇ ਨਾਲ ਤਾਂ ਸਿੰਘ ਲੱਗਿਆ ਹੀ ਨਹੀਂ, ਨਾ ਕੌਰ ਲੱਗਿਆ ਸਾਡੀਆਂ ਮਾਤਾਵਾਂ ਦੇ ਨਾਲ ਉਸ ਵਕਤ, ਫਿਰ ਉਹਨਾਂ ਤੁਸੀਂ ਮੰਨਦੇ ਨਹੀਂਗੇ? ਜਿਹੜਾ ਸਿੱਖ ਦਾ ਕਿਰਦਾਰ ਹੈ ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਹੈ। ਤੁਹਾਡਾ ਕਿਰਦਾਰ ਕੀ ਹੈ? ਤੁਸੀਂ ਬੰਨੀ ਫਿਰੋ ਪੱਗਾਂ। ਆਹ ਹੁਣ ਇੱਥੇ ਟ੍ਰੈਂਡ ਕੀ ਚੱਲਦਾ, ਪੱਗਾਂ ਵਿੱਚ ਸਿਰ ਫਸਾਏ ਨੇ, ਮੈਨੂੰ ਵੀ ਕਹਿੰਦੇ ਆ ਲੋਕ ਪੱਗਾਂ।
ਗਾਲਾਂ ਵੀ ਕੱਢਦੇ ਸੁਣ ਤਾਂ ਬਹੁਤ ਜ਼ਿਆਦਾ ਵੀ। ਇਹ ਤਾਂ ਕਹਿੰਦੇ ਪੰਜਾਬ ਦੇ ਮੁੱਦੇ ਨਾਲ ਕਿਸੇ ਨਾਲ ਖੜਿਆ ਨਹੀਂ। ਕਹਿੰਦੇ ਬੂਟਾ ਸਿੰਘ ਜਦੋਂ ਵੀ ਵੇਖ ਲਈਏ ਕੋਈ ਪੰਜਾਬ ਦੇ ਵਿੱਚ ਮੁੱਦਾ ਛੱਡਦਾ, ਉਹ ਹਮੇਸ਼ਾ ਪੰਜਾਬ ਦੇ ਵਿਰੁੱਧ ਹੀ ਭੁਗਤਦਾ, ਐਂ ਕਹਿੰਦੇ ਨੇ ਤੁਹਾਨੂੰ।
ਬਾਈ ਜੀ, ਅਸੀਂ ਜੁੱਤੀਆਂ ਵਿੱਚ ਨਹੀਂ ਬਹਿੰਦੇ ਕਿਸੇ ਦੇ, ਜਿਵੇਂ ਢੱਡਰੀਆਂ ਵਾਲਾ ਜਾ ਕੇ ਬਾਦਲਾਂ ਦੇ ਬਹਿ ਗਿਆ, ਠੀਕ ਹੈ ਨਾ ਗੱਲ। ਬੂਟਾ ਸਿੰਘ ਦੀ ਇੱਕ ਕਹਿ ਲਈਏ ਪਹਿਚਾਣ ਹੈ, ਬੂਟਾ ਸਿੰਘ ਦਾ ਇੱਕ ਚਿਹਰਾ ਕਿਰਦਾਰ ਹੈ। ਸਵਾਲ ਕਰਾਂਗੇ, ਪੰਜਾਬ ਦੇ ਹੱਕਾਂ 'ਚ ਖੜ੍ਹੇ ਹਾਂ ਜੀ, ਕੌਮ ਨਾਲ ਖੜ੍ਹੇ ਹਾਂ। ਪਹਿਲਾਂ ਜਵਾਬ ਤਾਂ ਦਿਓ ਨਾ। ਅਕਾਲ ਤਖਤ ਤੇ ਢੱਡਰੀਆਂ ਵਾਲੇ ਨੂੰ ਬੁਲਾਇਆ ਸੀ, ਮੈਂ ਥੋੜ੍ਹੀ ਜਾਣਾ, ਜ਼ਰੂਰਤ ਹੈਗੀ ਹੈ ਬੁਲਾ ਲੈਣਗੇ। ਜੇ ਜਾਊਂਗਾ ਤਾਂ ਪਹਿਲਾਂ ਲਿਖ ਕੇ ਦਊਂਗਾ ਵੀ ਆਹ ਮਸਲੇ ਨੇ, ਹੱਲ ਕਰ ਸਕਦੇ ਹੋ?
ਜੇ ਤਾਂ ਮੰਨਣਗੇ ਵੀ ਕਰਾਂਗੇ ਤਾਂ ਖੜ੍ਹ ਜਾਂਗੇ। ਇਹ ਕੌਮ ਥੋੜ੍ਹੀ ਆ। ਅੰਮ੍ਰਿਤਪਾਲ ਨੂੰ ਤੁਸੀਂ ਕੌਮ ਮੰਨਦੇ ਹੋ? ਜਿਹੜਾ ਪਹਿਲਾਂ ਡਿਬਰੂਗੜ੍ਹ ਬੈਠਾ ਉਹ ਪੰਥ ਸੀਗਾ? ਤੁਸੀਂ ਦੁਬਈ ਤੋਂ ਇੱਕ ਆਇਆ ਸੀ, ਇੱਕ ਦੁਬਈ ਵਗ ਗਿਆ। ਹੁਣ ਇਹ ਟ੍ਰੇਨਿੰਗ ਲੈਣ ਗਿਆ ਸੀ ਪਹਿਲਾਂ, ਉਹ ਟ੍ਰੇਨਿੰਗ ਲੈ ਕੇ ਆਇਆ ਸੀ। ਪਹਿਲਾਂ ਉਹ ਇੱਥੇ ਲੋਕਾਂ ਨੂੰ ਮਰਵਾ ਗਿਆ, ਹੁਣ ਇਹ ਮਰਵਾ ਦੂਗਾ ਆ ਕੇ। ਕੀ ਗੱਲ ਕਰਦੇ ਹੋ? ਤੁਹਾਡੇ ਕੋਲੇ ਏਜੰਡਾ ਕੀ ਹੈ, ਇਹ ਦੱਸੋ ਨਾ, ਕਲੀਅਰ ਕਰੋ ਲੋਕਾਂ ਨੂੰ। ਮੈਂ ਜਿੰਨਾ ਖਾਲਿਸਤਾਨ ਦੇ ਵਿਰੁੱਧ ਬੋਲਦਾ, ਇਹਨਾਂ ਕਤੀੜਾਂ ਦੇ ਵਿਰੁੱਧ ਬੋਲਦਾ, ਅੰਮ੍ਰਿਤਪਾਲ ਮਹਿਰੋਂ ਦੇ ਜਾਂ ਇਹਨਾਂ ਦੇ ਵਿਰੁੱਧ ਬੋਲਦਾ, ਮੈਂ ਸਭ ਤੋਂ ਇੱਕ ਕਹਿ ਲਈਏ ਉਹ ਬੰਦਾ ਜਿਹੜਾ ਇੰਡੀਆ ਵਿੱਚ, ਪੂਰੀ ਦੁਨੀਆ ਵਿੱਚ ਇਹਨਾਂ ਦੇ ਖਿਲਾਫ ਬੋਲਿਆ। ਇਹ ਮੰਨ ਕੇ ਚੱਲੋ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਅੱਜ ਮੈਂ ਸਭ ਤੋਂ ਮੂਹਰੇ ਲੱਗੂੰ, ਖਾਲਿਸਤਾਨ ਬਣਾਉਣਾ ਤਾਂ ਮੂਹਰੇ ਲੱਗੂੰ, ਕੌਮ ਦੀ ਗੱਲ ਕਰਨੀ ਤਾਂ ਮੂਹਰੇ ਲੱਗੂੰ, ਅਸ਼ਲੀਲਤਾ ਖਤਮ ਕਰਨੀ ਤਾਂ ਮੂਹਰੇ ਲੱਗੂੰ, ਪਰ ਜਿਹੜੇ ਬੰਦੇ ਇੱਥੋਂ ਇਹ ਦਾਅਵੇ ਕਰਕੇ ਗਏ ਨੇ, ਭਗੌੜੇ ਹੋ ਕੇ ਗਏ ਨੇ, ਉਹ ਸਾਹਮਣੇ ਆ ਕੇ ਬੈਠਣ, ਸਾਹਮਣੇ ਆ ਕੇ ਬੈਠਣ, ਉਹ ਕਲੀਅਰ ਕਰਨ ਵੀ ਇੱਕ ਔਰਤ ਨੂੰ ਮਾਰਨ ਵਾਸਤੇ ਤੁਹਾਨੂੰ ਕਿੰਨਾ ਕੁ ਡਰ ਸੀ। ਤੁਸੀਂ ਉਹਦੇ ਫੋਨ ਮੰਗੇ, ਉਹਦੇ ਪਾਸਵਰਡ ਮੰਗੇ, ਉਹਦੇ ਫੋਨਾਂ ਵਿੱਚ ਕੀ ਸੀ, ਕੀ ਚਾਹੁੰਦੇ ਸੀ, ਤੁਹਾਨੂੰ ਖਤਰਾ ਕੀ ਸੀ, ਇਹ ਦੱਸੋ ਨਾ। ਫਿਰ ਤੁਸੀਂ ਯੋਧੇ ਅਖਵਾਉਂਦੇ ਅਖਵਾਉਂਦੇ ਇੱਕ ਔਰਤ ਨੂੰ ਮਾਰ ਕੇ ਫੜ ਕੇ ਪਲੇਨ ਭੱਜ ਗਏ ਦੁਬਈ, ਉੱਥੇ ਜਾ ਕੇ ਤੁਸੀਂ ਵੀਡੀਓ ਪਾਉਂਦੇ ਹੋ। ਜੇ ਐਡੇ ਸੂਰਮੇ ਸੀ ਤੁਸੀਂ, ਉਹਦੇ ਘਰੇ ਤਾਂ ਜਾਂਦੇ ਸੀ, ਮਾਰ ਕੇ ਚਾਰ ਥੱਪੜੇ ਜਾਂ ਚਾਰ ਉਹਦੇ ਕਿਰਪਾਨਾਂ ਵੱਢ ਕੇ ਸੁੱਟ ਦਿੰਦੇ, ਵੀਡੀਓ ਪਾਉਂਦੇ ਵੀ ਆਹ ਮਾਰਤੀ।
ਤੁਸੀਂ ਇਲਜ਼ਾਮ ਵੀ ਲਾਏ ਪਿਛਲੇ ਦਿਨੀਂ ਵੀ ਉਹਨਾਂ ਨੇ ਬਲਾਤਕਾਰ ਵੀ ਕੀਤਾ ਹੈ। ਲੋਕ ਕਹਿੰਦੇ ਵੀ ਬੂਟਾ ਸਿੰਘ ਕੌਣ ਹੈ ਇਲਜ਼ਾਮ ਲਾਉਣ ਵਾਲਾ? ਇਹ ਪੁਲਿਸ ਤੈਅ ਕਰ ਸਕਦੀ ਹੈ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ, ਵੀ ਬੂਟਾ ਸਿੰਘ ਕੌਣ ਹੈ?
ਬਾਈ ਜੀ, ਅਸੀਂ ਪੁਲਿਸ ਦੇ ਕੰਮ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ, ਨਾ ਸਰਕਾਰ ਦੇ ਕਰਨੀ ਹੈ। ਬੂਟਾ ਸਿੰਘ ਆਪਣੀ ਹਿੰਮਤ ਨਾਲ ਕਹਿ ਰਿਹਾ, ਇਕੱਲੇ ਕਮਲ ਕੌਰ ਦਾ ਨਹੀਂ, ਹੋਰ ਕੁੜੀਆਂ ਦਾ ਵੀ ਸਾਬਤ ਕਰਾਂਗੇ ਬਲਾਤਕਾਰ ਕੀਤਾ ਹੋਇਆ। ਪਰ ਜਿਹੜਾ ਭੱਜਿਆ ਉਹ ਸਾਹਮਣੇ ਤਾਂ ਆਵੇ। ਖੜ੍ਹੇ ਬੂਟਾ ਸਿੰਘ ਤਾਂ ਖੜ੍ਹਾ ਆਪਣੇ ਪਿਓ ਦਾ ਬਣ ਕੇ, ਪੰਜਾਬ 'ਚ ਬੈਠਾ, ਕੋਈ ਬਾਹਰ ਨਹੀਂ ਬੈਠਾ, ਠੀਕ ਹੈ। ਸਾਹਮਣੇ ਬੈਠੇ ਆ ਕੇ ਦੱਸਾਂਗੇ ਨਾ ਵੀ ਤੂੰ ਕਿੱਥੇ ਕਿੱਥੇ ਕੀ ਖਾਧੀ ਹੈ, ਫਿਰ ਮੰਨੋਗੇ? ਆ ਜਿਹੜੇ ਕਤੀੜ ਭੌਂਕਦੇ ਨੇ, ਗਾਲਾਂ ਕੱਢਦੇ ਨੇ, ਤੁਸੀਂ ਇਹ ਦੱਸੋ, 4 ਲੱਖ ਫੋਲੋਅਰ ਤੁਸੀਂ ਤਾਂ ਕਹਿੰਦੇ ਹੋ, ਉਹ ਕੌਣ ਨੇ ਜੀ? ਉਹ ਬਿਹਾਰ ਤੋਂ ਨੇ, ਉਹ ਪਾਕਿਸਤਾਨ ਦੇ? ਆਪਣੇ ਪੰਜਾਬੀ ਆ। ਜਿਹੜੇ ਬੁੱਢੇ ਅੰਮ੍ਰਿਤ ਛਕਿਆ ਵਾਲੇ ਉਹਨੂੰ ਠਰਕ ਭੋਰਦੇ ਸੀ, ਉਹਦੇ ਨਾਲ ਸੈਟਿੰਗਾਂ ਕਰਦੇ ਸੀ, ਨੈਟ ਕਰ ਸਾਡੇ ਨਾਲ, ਉਹ ਕੌਣ ਨੇ ਜੀ? ਸਾਡੇ ਪੰਜਾਬੀ ਨੇ ਉਹ। ਮੇਰੇ ਕੋਲ ਚੈਟ ਪਈ ਆ, ਪੜ੍ਹ ਕੇ ਦੇਖ ਲਿਓ, ਫਿਰ ਮੰਨੋਗੇ? ਇਹੀ ਬੰਦੇ ਗਾਲਾਂ ਕੱਢਦੇ ਆ। ਹੁਣ ਜੇ ਤੁਸੀਂ ਕਹਿੰਦੇ ਹੋ ਵੀ ਜਿਹੜੇ ਬੰਦੇ ਕਮਲਦੀਪ ਨੂੰ ਗਲਤ ਸਮਝਦੇ, ਕਮਲ ਕੌਰ ਨੂੰ ਗਲਤ ਸਮਝਦੇ ਆ, ਮਤਲਬ ਜਿਹੜੇ ਗਲਤ ਸਮਝਦੇ ਉਹ ਸਹੀ ਨੇ ਤੁਹਾਡੇ, ਮਤਲਬ ਉਹ ਸਹੀ ਨੇ ਨਾ ਵੀ ਗੰਦਗੀ ਸਾਫ਼ ਕਰਨਾ ਚਾਹੁੰਦੇ, ਫਿਰ ਉਹ ਬੰਦੇ ਗਾਲਾਂ ਕਿਉਂ ਕੱਢੀ ਜਾਂਦੇ ਜੀ? ਇੱਕ ਪਾਸੇ ਤਾਂ ਕਮਲ ਕੌਰ ਗਲਤ ਹੈ, ਤੁਸੀਂ ਉਹਦੇ ਵਿਰੋਧ ਵਿੱਚੋਂ, ਇੱਕ ਪਾਸੇ ਤੁਸੀਂ ਉਹੀ ਬੰਦੇ ਗਾਲਾਂ ਕੱਢੀ ਜਾਂਦੇ ਆ, ਫਿਰ ਦੱਸੋ ਉਹ ਕਿੰਨੇ ਕੁ ਭਲੇ ਮਾਣਸ ਹੈ? ਆਹ ਤੁਸੀਂ ਫੋਨ ਸੁਣੀ ਜਾਂਦੇ ਹੋ ਮੇਰੇ ਸਾਹਮਣੇ, ਕਿੰਨੇ ਦੋ ਫੋਨਾਂ ਤੇ ਫੋਨ ਚੱਲਦੇ ਆ ਮੇਰੇ ਲਗਾਤਾਰ। ਸਮਝ ਆਈ ਗੱਲ ਦੀ? ਤੇ ਇਹ ਬੰਦੇ ਕੌਣ ਨੇ? ਜਿਹੜੇ ਬੰਦੇ ਗੁਰਸਿੱਖ ਹੋ ਕੇ ਪਹਿਲਾਂ ਪਹਿਲਾਂ ਕੀ ਕਹਿੰਦੇ ਆ? ਪਹਿਲਾਂ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਆ, ਤੇ ਬਾਅਦ ਦੇ ਵਿੱਚ ਬੂਟਾ ਸਿੰਘ ਤੇਰੀ ਕੁੜੀ, ਤੇਰੀ ਮਾਂ, ਤੇਰੀ ਧੀ।
ਉਹ ਕਹਿੰਦੇ ਨੇ, ਉਹ ਤਾਂ ਕਮੈਂਟ ਅਸੀਂ ਵੀ ਪੜ੍ਹੇ ਨੇ, ਉਹਦੇ ਵਿੱਚ ਕਹਿੰਦੇ ਨੇ ਕਿ ਬੂਟਾ ਸਿੰਘ ਆਪਦੀਆਂ ਕੁੜੀਆਂ ਨੂੰ ਜਾਂ ਕਿਸੇ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਉਹ ਵੀਡੀਓ ਦਿਖਾ ਸਕਦਾ ਹੈ।
ਬਾਈ ਜੀ, ਅਸੀਂ ਕਿਉਂ ਦਿਖਾਈਏ? ਬੂਟਾ ਸਿੰਘ ਕਦੋਂ ਕਹਿੰਦਾ ਹੈ ਵੀ ਕਮਲ ਕੌਰ ਗੰਦ ਪਾਵੇ? ਅਸੀਂ ਕਦੋਂ ਕਿਹਾ? ਤੁਸੀਂ ਮੇਰਾ ਚੈਨਲ ਫਰੋਲ ਕੇ ਦੇਖੋ, ਮੈਂ ਤਾਂ ਸਾਡੇ ਯੂਥ ਨੂੰ, ਸਾਡੀਆਂ ਬੇਟੀਆਂ ਨੂੰ ਇਹ ਕਰ ਰਿਹਾ ਵੀ ਤੁਸੀਂ ਇਹੋ ਜਿਹਾ ਕੰਟੈਂਟ ਲੈ ਕੇ ਆਓ ਜਿਹੜਾ ਤੁਹਾਡਾ ਪਰਿਵਾਰ ਦੇ ਵਿੱਚ ਬੈਠ ਕੇ ਸੁਣਿਆ ਜਾਵੇ। ਅਸੀਂ ਕਿਉਂ ਸੁਣੀਏ ਜੀ?
ਮੈਂ ਆਪਣੀ ਬੇਟੀ ਨੂੰ, ਆਪਣੀ ਨੂੰਹ ਨੂੰ, ਆਪਣੀ ਘਰਵਾਲੀ ਨੂੰ ਕਿਉਂ ਸੁਣਾਵਾਂ ਜੀ? ਅਸੀਂ ਅਸ਼ਲੀਲਤਾ ਫੈਲਾਉਂਦੇ ਫਿਰਦੇ ਹਾਂ? ਅਸੀਂ ਤਾਂ ਜੇ ਗੱਲ ਕੀਤੀ ਆ ਅੰਮ੍ਰਿਤਪਾਲ ਮਹਿਰੋਂ ਦੀ ਗੁੰਡਾਗਰਦੀ ਦੀ ਗੱਲ ਕੀਤੀ ਆ, ਇਦਾਂ ਹੀ ਜਿਹੜਾ ਮੂਤਪਾਲ ਤੁਹਾਡਾ ਡਿਬਰੂਗੜ੍ਹ ਬੈਠਾ ਉਹਦੀ ਗੱਲ ਕੀਤੀ ਆ, ਉਹਦਾ ਕੀ ਕੁਛ ਸਾਹਮਣੇ ਆਇਆ? ਉਹ ਟੈਂਡਰ ਐਪ ਖੋਲ੍ਹ ਲਈ ਅਗਲਿਆਂ ਨੇ, ਡੇਟਿੰਗ ਐਪ ਖੋਲ੍ਹ ਲਈ ਅਗਲਿਆਂ ਨੇ, 6-6 ਕੁੜੀਆਂ ਦੇ ਨਾਲ ਚੈਟ ਕਰੀ ਜਾਂਦਾ, ਸੁਹਾਗ ਰਾਤ ਮਨਾਉਣ ਤੱਕ ਦੀ ਅਸ਼ਲੀਲਤਾ ਉਹਦੇ ਵਿੱਚ ਉਹਦੀ ਆ ਗਈ ਆ, ਉਹਦੇ ਪਿਓ ਦੀ ਗੱਲ ਆ ਗਈ, ਉਹਦੀ ਮਾਂ ਦੀ ਲੈਣ ਦੇਣ ਦੀ ਗੱਲ ਆ ਗਈ ਪੈਸਿਆਂ ਦੀ। ਠੀਕ ਹੈ, ਇਹ ਸਾਡੀ ਕੌਮ ਦੇ ਹੀਰੋ ਨੇ। ਮੈਂ ਤੁਹਾਨੂੰ ਦੁਬਾਰਾ ਫੇਰ ਕਹਿੰਦਾ, ਮੈਂ ਇਹ ਇਲਜ਼ਾਮ ਨਹੀਂ ਲਾ ਰਿਹਾ, ਮੈਂ ਸਾਬਤ ਕਰੂੰਗਾ। ਕੱਲਾ ਇਹ ਕਮਲ ਕੌਰ ਨਾਲ ਨਹੀਂ, ਹੋਰਾਂ ਕੁੜੀਆਂ ਨਾਲ ਵੀ ਕਰਾਂਗੇ, ਪਰ ਉਹ ਕਤੀੜ ਨੂੰ ਪਹਿਲਾਂ ਇੰਡੀਆ ਲੈ ਕੇ ਆਓ ਜੇ ਬੰਦੇ ਦਾ ਪੁੱਤ ਹੈ ਤਾਂ। ਪਰ ਇੰਨੀ ਗੱਲ ਕਹਿ ਦੇਣਾ ਵੀ ਇਹ ਮੂਤਪਾਲ ਨਾਲੋਂ ਥੋੜ੍ਹਾ ਹੁਸ਼ਿਆਰ ਨਿਕਲਿਆ, ਪੁਲਿਸ ਦੀਆਂ ਡਾਂਗਾਂ ਡਰਦਾ ਪਹਿਲਾਂ ਹੀ ਭੱਜ ਗਿਆ, ਇੰਨੀ ਕੁ ਚੁਸਤੀ ਵਰਤ ਗਿਆ ਤੇ ਨਹੀਂ ਹੁਣ ਨੂੰ ਬੰਦਾ ਬਣਾਇਆ ਹੁੰਦਾ ਫੜ ਕੇ।
ਕਾਰਨ ਕੀ ਹੈ ਫਿਰ, ਕਿਵੇਂ ਭੱਜ ਗਿਆ ਉਹ? ਕਾਰਨ ਕੀ ਕੀ ਮੰਨਦੇ ਕੀ ਹੋ?
ਦੇਖੋ, ਕਾਰ ਤਾਂ ਨਾ ਜਦੋਂ ਗੁਰਦਾਸ ਮਾਨ ਨੂੰ ਸੁਣੋਗੇ, ਜੱਟੀ ਫੁੱਟਬਾਲ ਵਰਗੀ ਸੁੱਤੇ ਪਏ ਨੂੰ ਸੁਣਨ ਦੇ ਵੀ, ਇਕੱਲਾ ਇਹ ਗਾਣਾ ਨਾ ਸੁਣੋ, ਇਹ ਨਾ ਸੁਣੋ। ਉਹਨੇ ਇਹ ਵੀ ਗਾਇਆ, ਉਹਨੇ ਇਹ ਵੀ ਗਾਇਆ ਮਾਮਲਾ ਗੜਬੜ ਹੈ, ਠੀਕ ਹੈ ਨਾ, ਉਹਨੇ ਇਸ਼ਕ ਦਾ ਗਿੱਧਾ ਪੈਂਦਾ ਇਹ ਵੀ ਗਾਇਆ, ਠੀਕ ਹੈ, ਪੁੱਤਰਾਂ ਦਾਨੀਆਂ ਕੌਣ ਦੇ ਦੇਣਾ ਕੌਣ ਦੇ ਤੇਰਾ, ਉਹਨੇ ਇਹ ਵੀ ਗਾਇਆ। ਇਹ ਤੁਹਾਡੀ ਸੋਚ ਹੈ, ਤੁਸੀਂ ਕੈਚ ਕੀ ਕਰਦੇ, ਸੁਣਨਾ ਕੀ ਚਾਹੁੰਦੇ ਹੋ।
ਸੁਣਨਾ ਕੀ ਹੈ?
ਮਤਲਬ ਮਾਮਲਾ ਗੜਬੜ ਸੀਗਾ, ਉਹਦੇ ਫੋਨਾਂ ਦੇ ਵਿੱਚ ਉਹਨਾਂ ਦੀ ਪ੍ਰਾਈਵੇਸੀ, ਕੋਈ ਗੰਦਗੀ, ਕੋਈ ਅਸ਼ਲੀਲਤਾ ਹੈਗੀ ਸੀ। ਤੁਹਾਨੂੰ ਮੈਂ ਜਾਣਦਾ ਨਹੀਂ।
ਨਹੀਂ, ਇਹ ਚੀਜ਼ ਪੁਲਿਸ ਨੇ ਤਾਂ ਹਾਲੇ ਤੱਕ ਕੁਛ ਦੱਸਿਆ ਨਹੀਂ।
ਨਹੀਂ, ਪੁਲਿਸ ਕਿਉਂ ਕਰੂਗੀ ਜੀ? ਪੁਲਿਸ ਨੇ ਪੂਰੇ ਪੰਜਾਬ ਦਾ ਮਾਹੌਲ ਦੇਖਣਾ ਹੁੰਦਾ। ਪੁਲਿਸ ਨੂੰ ਤੁਸੀਂ ਕੱਲ੍ਹ ਨੂੰ ਕਹੋਗੇ ਐਨਕਾਊਂਟਰ ਕਰਤਾ ਆ, ਪਿੱਛੇ ਪੁਲਿਸ ਨੇ 4-5 ਬੰਦੇ ਐਨਕਾਊਂਟਰ ਕਰਕੇ ਮਾਰਤੇ, ਤੁਸੀਂ ਸਾਰੇ ਪੁਲਿਸ ਦੇ ਖਿਲਾਫ ਹੋਏ ਖੜੇ ਸੀ। ਪੁਲਿਸ ਕਿੱਧਰ ਜਾਵੇ?
ਲੋਕ ਕਹਿੰਦੇ ਨੇ ਵੀ ਜ਼ਿਆਦਾ ਪੰਜਾਬ ਦੇ ਵਿੱਚ ਕੋਈ ਨਹੀਂ ਬੋਲ ਰਿਹਾ ਇਸ ਮਸਲੇ ਦੇ ਉੱਪਰ, ਜੇ ਸਹੀ ਠਹਿਰਾ ਨੇ ਤੇ ਮਤਲਬ ਕਿ ਕੁੜੀ ਨੂੰ ਸਹੀ ਕਹਿ ਰਹੇ ਨੇ। ਇੱਕ ਤਾਂ ਰਸੂਲਪੁਰ ਵਾਲੇ ਬਾਬਾ ਜੀ ਕੋਈ ਹਰਜੀਤ ਸਿੰਘ, ਉਹਨਾਂ ਨੂੰ ਕਹਿ ਰਹੇ ਨੇ ਤੇ ਇੱਕ ਤੁਹਾਨੂੰ ਕਹਿ ਰਹੇ ਨੇਗੇ। ਉਹ ਕਹਿ ਰਹੇ ਇਹ ਇਹਨਾਂ ਤੇ ਇਲਜ਼ਾਮ ਆਪਦੇ ਤੇ ਲੱਗੇ ਵੀ ਗਿਆਨੀ ਬੂਟਾ ਸਿੰਘ ਤਾਂ ਗੋਲਕ ਚੋਰ ਹੈ ਤੇ ਉਹ ਉਹਦੇ ਤੇ ਬਲਾਤਕਾਰ ਦੇ ਕੇਸ ਦਰਜ ਹੈ ਜੀ।
ਉਹ ਵੀਰ ਮੇਰਿਆ, ਅਸੀਂ ਕੁੜੀ ਨੂੰ ਸਹੀ ਕਦੋਂ ਠਹਿਰਾ ਰਹੇ ਹਾਂ? ਤੁਸੀਂ ਗੱਲ ਸਮਝੋ, ਨਾ ਤਾਂ ਤੁਸੀਂ ਸਮਝੋ ਨਾ ਸਾਡੇ ਲੋਕ ਸਮਝਦੇ ਆ। ਅਸੀਂ ਤਾਂ ਗੱਲ ਇਹ ਕਹਿੰਦੇ ਆ ਵੀ ਉਹ ਕੁੜੀ ਗਲਤ ਹੈ, ਉਹਨੇ ਕੰਟੈਂਟ ਕਿਉਂ ਪਾਏ, ਵੀ ਤੁਹਾਡੀ ਗੁੰਡਾਗਰਦੀ ਕਿਉਂ ਹੋਈ, ਤੁਸੀਂ ਇੱਕ ਕੁੜੀ ਨੂੰ ਮਾਰਨ ਦਾ ਅਧਿਕਾਰ ਰੱਖਦੇ ਹੋ। ਹੁਣ ਉਹ ਕੁੜੀ ਜਿਹੜੀ ਵਕੀਲ ਹੈਗੀ ਆ, ਉਹ ਕਹਿੰਦੀ ਮੈਂ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜੂੰਗੀ। ਕੀ ਸਾਬਤ ਕਰੂਗੀ ਕੋਰਟ ਦੇ ਸਾਹਮਣੇ ਜਾ ਕੇ ਵੀ ਇੱਕ ਕੁੜੀ ਨੂੰ ਮਾਰਨ ਦਾ ਕਿਸੇ ਕੋਲੇ ਅਧਿਕਾਰ ਹੈ, ਕਿਸੇ ਨੂੰ ਕਤਲ ਕਰਨ ਦਾ ਅਧਿਕਾਰ ਹੈ? ਇਹ ਸੋਲੂਸ਼ਨ ਹੈ ਕੋਈ? ਇਹ ਤੁਹਾਡੇ ਇਕੱਲੇ ਪੰਜਾਬ ਦਾ ਮੁੱਦਾ, ਇਹ ਤਾਂ ਇੰਟਰਨੈਸ਼ਨਲ ਮੁੱਦਾ ਹੈਗਾ ਜੀ। ਤੁਸੀਂ ਪੰਜਾਬ 'ਚੋਂ ਬੰਦ।
ਤੁਸੀਂ ਕੀ ਮੰਨਦੇ ਹੋ, ਕਿਸ ਤਰ੍ਹਾਂ ਸੁਧਰੂ ਇਹ ਜਿਹੜੇ ਜ਼ਿਆਦਾ ਇਸ ਤਰ੍ਹਾਂ ਦੇ ਕੰਟੈਂਟ?
ਬਾਈ ਜੀ, ਤੁਸੀਂ ਗੰਦਗੀ ਸਾਫ਼ ਕਰਨੀ ਆ, ਆਪਣੇ ਘਰ ਤੋਂ ਸ਼ੁਰੂ ਕਰੋ। ਤੁਸੀਂ ਆਪਣੇ ਬੱਚਿਆਂ ਨੂੰ 15 ਸਾਲ ਤੱਕ ਟਾਈਮ ਦਿਓ।
ਸਹੀ।
ਗੱਲ ਸਮਝੋਗੇ ਨਾ? ਕੋਈ ਕਥਾਵਾਚਕ ਨਹੀਂ। ਤੁਸੀਂ 18 19 ਸਾਲ ਦੀ, 20 ਸਾਲ ਦੀ ਬੇਟੀ ਕਰਕੇ ਵਿਆਹ ਰਹੇ ਹੋ ਤੇ ਗ੍ਰੰਥੀ ਆਨੰਦ ਕਾਰਜ ਵੇਲੇ 5 ਮਿੰਟ ਦੀ ਸਿੱਖਿਆ ਦੇ ਕੇ ਕੀ ਕਰੂਗਾ ਜੀ? ਇਹਦਾ ਮਤਲਬ ਤੁਹਾਡੀ ਸਿੱਖਿਆ ਨੂੰ ਖੂਹ ਖਾਤੇ ਪਾ ਰਿਹਾ ਉਹ। ਸਮਝਦੇ ਇਸ ਗੱਲ ਨੂੰ? ਇਹ ਬਹੁਤ ਵੱਡੀ ਗੱਲ ਹੈ, ਛੋਟੀ ਨਹੀਂ ਹੈਗੀ। 5 ਮਿੰਟ ਦੀ ਸਿੱਖਿਆ ਨਾਲ ਗ੍ਰੰਥੀ ਦੀ ਨਾਲ ਕੁੜੀ ਸਮਝੂਗੀ? ਅਸੀਂ ਰੋਟੀ ਬਣਾਉਣੀ ਸਿਖਾਈ ਆ, ਸਾਗ ਬਣਾਉਣਾ, ਮੱਕੀ ਦੀ ਦਾਲ, ਲੱਸੀ ਦੀ, ਇਹ ਸਾਰਾ ਕੁਛ ਅਸੀਂ ਘਰੋਂ ਸਿਖਾਉਣਾ, ਮਾਂ ਨੇ ਸਿਖਾਉਣਾ, ਸਹੁਰੇ ਜਾ ਕੇ ਸਿੱਖੂਗੀ?
ਇਹ ਵੀ ਹੋ ਸਕਦਾ ਜਿਵੇਂ ਕੁੜੀਆਂ ਉਹ ਪਾ ਰਹੀਆਂ ਜਾਂ ਕੰਟੈਂਟ ਕੋਈ ਵੀ ਪਾਉਂਦੀ, ਜੇ ਅਸਲ ਵਿੱਚ ਸ਼ੁਰੂਆਤ ਕਿੱਥੋਂ ਕਰਦੇ ਆ? ਜਦੋਂ ਪਹਿਲੀ ਵਾਰ ਕੈਮਰੇ ਦੇ ਸਾਹਮਣੇ ਆਉਂਦੇ, ਮਾਂ ਪਿਓ ਨੂੰ ਕਿਤੇ ਨਾ ਕਿਤੇ ਤਾਂ ਪਤਾ ਲੱਗਦੀ ਹੈ, ਆਖਰ ਨੂੰ ਰੋਕਣਾ ਉਹਨਾਂ ਨੂੰ ਵੀ ਚਾਹੀਦਾ ਜੀ।
ਬਾਈ ਜੀ, ਜੰਗ ਹੋਈ ਸੀ ਪਿੱਛੇ ਜੇ ਪਾਕਿਸਤਾਨ ਦੇ ਨਾਲ, ਉਹ ਜੰਗ ਆਹ ਫੋਨਾਂ ਵਿੱਚ ਕੈਦ ਸੀ। ਫੋਨ ਬੰਦ ਕਰ ਦਿਓ, ਜੰਗ ਬੰਦ ਹੈ।
ਸਮਝ ਆਈ ਗੱਲ ਦੀ? ਇਹ ਜਿਹੜਾ ਪ੍ਰੋਪਗੈਂਡਾ ਹੈਗਾ ਇੱਥੇ ਹੈ। ਹੁਣ LCD ਕਿਹਦੇ ਘਰੇ ਲੱਗੀ ਹੈ? ਮੇਰੇ ਲੱਗੀ ਦਿਖਾਓ ਤੁਸੀਂ। ਲੱਗੀ ਹੈ? ਮੇਰੇ ਮੁੰਡਿਆਂ ਕੋਲੇ, ਮੇਰੀ ਬੇਟੀ ਕੋਲੇ, ਮੇਰੀ ਵਾਈਫ ਕੋਲੇ ਫੋਨ ਹੈ, ਵੱਖਰੇ ਵੱਖਰੇ ਕਮਰਿਆਂ 'ਚ ਪਏ ਆ। ਸਾਨੂੰ ਕੀ ਦਰਦ ਹੈ ਜੀ? ਅਸੀਂ ਪਰਿਵਾਰ ਵਿੱਚ ਬੈਠ ਕੇ ਸਭ ਕੁਝ ਦੇਖਣਾ। ਇਹ ਤੁਸੀਂ ਤੁਹਾਡੇ ਫੋਨ ਵਿੱਚ ਹੀ ਬਹੁਤ ਕੁਝ ਹੈ। ਜਿਹੜਾ ਬੰਦਾ ਹੈਗਾ ਮੇਰੇ ਸਾਹਮਣੇ ਲੈ ਕੇ ਆਓ, ਮੈਂ ਉਹਦਾ ਡਾਟਾ ਚੱਕ ਕੇ ਦਿੰਦਾ ਵੀ ਇਹਨੇ ਕੀ ਦੇਖਿਆ, ਕੱਲ੍ਹ ਨੂੰ ਕੀ ਦੇਖੂਗਾ। ਕਿਹਨੂੰ ਮੂਰਖ ਬਣਾਉਣ ਲੱਗੇ? ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਅਸੀਂ ਸਰੋਤੇ ਹਾਂ ਤੇ ਸਰੋਤੇ ਨੇ ਗੁਣ ਗ੍ਰਹਿਣ ਕਰਨੇ ਨੇ। ਹੰਸ ਤੇ ਬਗਲਾ ਦੋ ਸ਼ਬਦ ਬਾਣੀ ਵਿੱਚ ਵਰਤੇ ਆ। ਹੰਸ ਕਿਹਨੂੰ ਕਿਹਾ, ਬਗਲਾ ਕਿਹਨੂੰ ਕਿਹਾ, ਇਹ ਤੁਹਾਨੂੰ ਪਤਾ ਹੀ ਹੈ ਨਾ।
ਬਿਲਕੁਲ।
ਹੰਸ ਬਿਰਤੀ ਉਹਨਾਂ ਦੀ ਹੈ ਜਿਹੜੇ ਬੰਦੇ ਇਕੱਲੇ ਗੁਣ ਗ੍ਰਹਿਣ ਕਰਦੇ ਆ, ਔਗਣਾਂ ਨਾਲ ਮਤਲਬ ਕੋਈ ਨਹੀਂ। ਤੁਹਾਡੀ ਇਹ ਬਿਰਤੀ ਹੋਣੀ ਚਾਹੀਦੀ ਹੈ। ਹੁਣ ਮੈਨੂੰ ਲੋਕ ਗਾਲਾਂ ਕੱਢਦੇ ਆ ਤੇ ਜੇ ਮੈਂ ਕਿਤੇ ਮਾੜਾ ਮੋਟਾ ਕਿਤੇ ਨਾਰਮਲ ਹੁੰਦਾ ਤਾਂ ਮਰ ਜੇ ਬੰਦਾ ਇਹਨਾਂ ਦੀਆਂ ਗੱਲਾਂ ਸੁਣ ਕੇ।
ਨਹੀਂ, ਕਦੇ ਜਿਵੇਂ ਇੰਨੀਆਂ ਗਾਲਾਂ ਕੱਢਦੇ ਆ, ਸ਼ਰਮ ਜਿਹੀ ਨਹੀਂ ਆਉਂਦੀ ਵੀ ਸੋਸ਼ਲ ਮੀਡੀਆ ਤੇ?
ਨਹੀਂ, ਸ਼ਰਮ ਕਾਹਦੀ ਹੈ ਜੀ? ਤੁਹਾਡੀ ਜ਼ਬਾਨ ਹੈ, ਤੁਸੀਂ ਗੰਦੀ ਕਰਦੇ ਹੋ, ਸਾਨੂੰ ਸ਼ਰਮ ਕਾਹਦੀ ਹੈ ਜੀ? ਜਿਹਨੇ ਕੰਧ ਟੱਕਰ ਮਾਰ ਕੇ ਮਰਨਾ ਮਰੋ।
ਜਾਂ ਜਿਵੇਂ ਇੰਨੇ ਫੋਨ ਆਉਂਦੇ ਆ, ਇੰਨੇ ਅਟੈਂਡ ਕਰਦੇ, ਗੁੱਸਾ ਨਹੀਂ ਆਇਆ ਕਦੇ ਜੀ?
ਕਿਉਂ ਗੁੱਸਾ ਕਰੀਏ ਜੀ? ਸਾਡੇ ਕੋਲੇ ਗੁਰਮੁਖਾਂ ਵਾਲੀ ਸੋਚ ਹੈ, ਬਾਣੀ ਪੜ੍ਹਦੇ ਹਾਂ ਅਸੀਂ, ਜ਼ਬਾਨ ਥੋੜ੍ਹੀ ਗੰਦੀ ਕਰਨੀ ਹੈ। ਡਾਇਲੋਗ ਹੈਗੇ ਜਿਹੜੇ ਜਿੱਦਾਂ ਦਾ ਬੰਦਾ ਬੋਲਦਾ ਉਦਾਂ ਦਾ ਫੇਰ
ਉਹੀ ਤਾਂ ਲੌਜਿਕ ਨਾਲ ਗੱਲ ਕਰਦਾ ਉਹਨਾਂ ਕਿ ਸਾਰੀ ਗਾਲਾਂ ਹੀ ਕੱਢਦੇ ਜੀ ਫਿਰ।
ਕੱਢੀ ਜਾਣ ਜੀ ਗਾਲਾਂ। ਜੀ ਤੁਹਾਡੇ ਕੋਲ ਜੋ ਕੁਛ ਹੈਗਾ ਤੁਸੀਂ ਮੈਨੂੰ ਉਹੀ ਦੇਣਾ ਨਾ, ਜੋ ਮੇਰੇ ਕੋਲੇ ਤੁਸੀਂ ਮੈਥੋਂ ਲੈ ਜਾਓ। ਅਵਗਣ ਲੈ ਗੁਣ ਵੇਚਦਾ, ਇਹ ਗੁਰੂ ਪਾਤਸ਼ਾਹ ਦਾ ਹੁਕਮ ਹੈ। ਗੁਰੂ ਪਾਤਸ਼ਾਹ ਕਹਿੰਦੇ ਜੇ ਮੇਰੇ ਕੋਲੇ ਆਉਣਾ ਆਪਣੇ ਔਗਣ ਦੇ ਜਾ, ਮੇਰੇ ਕੋਲ ਗੁਣ ਲੈ ਜਾ। ਸਾਡੀ ਇਹ ਸੋਚ ਹੈ, ਠੀਕ ਹੈ। ਗੰਦਗੀ ਤੁਹਾਡੀ ਹੈ ਜੀ, ਤੁਹਾਡੇ ਦਿਮਾਗ ਵਿੱਚ ਵਹਿਮ ਦਾ ਕੀੜਾ ਹੈ, ਉਹਨੂੰ ਜਿੱਡਾ ਮਰਜ਼ੀ ਵੱਡਾ ਕਰ ਲਓ। ਤੁਹਾਡੇ ਦਿਮਾਗ ਵਿੱਚ ਇੱਕ ਉਹ ਹਉਮੈ ਨੂੰ ਪੱਠੇ ਪਏ ਨੇ ਵੀ ਮੈਂ ਕੌਮ ਬਣ ਕੇ ਖੜ੍ਹਨਾ। ਨਾ ਤਾਂ ਅੰਮ੍ਰਿਤਪਾਲ ਮਹਿਰੋਂ ਕੌਮ ਹੈ, ਨਾ ਮੂਰਤਪਾਲ ਤੁਹਾਡਾ ਜਿਹੜਾ ਡਿਬਰੂਗੜ੍ਹ ਵਾਲਾ ਉਹ ਕੌਮ ਹੈ। ਕੌਮ ਤਾਂ ਜੀ 240 ਮੁਲਕਾਂ ਵਿੱਚ ਬੈਠੀ ਆ। ਸਮਝ ਆਈ ਗੱਲ ਦੀ? ਕਿਹਨੂੰ ਕਿਹਨੂੰ ਕੌਮ ਮੰਨਦੇ ਹੋ? ਇੱਥੇ ਤਾਂ 36 ਕੌਮਾਂ ਸੀ ਸਾਡੇ ਕੌਮ ਦੇ ਵਿੱਚ ਬਣਾਤੀਆਂ। ਕੌਣ ਨੇ ਬੰਦੇ ਇਹ? ਤੁਸੀਂ ਹੋਰ ਦੱਸੋ, ਤੁਸੀਂ ਮੀਡੀਆ ਵਿੱਚ ਰਹਿੰਦੇ ਹੋ। ਇੱਕ ਬੰਦੇ ਨੇ ਕਤਲ ਕਰਕੇ ਜ਼ਿੰਮੇਵਾਰੀ ਲੈ ਲਈ ਵੀ ਅਸੀਂ ਕਤਲ ਕੀਤਾ, ਉਦੋਂ ਬਾਅਦ ਦੇ ਵਿੱਚ ਦੁਬਾਰਾ ਫੇਰ ਉਹ ਕਹਿੰਦਾ ਅਸੀਂ ਗੱਡੀ ਚਾੜਾਂਗੇ, ਟਿਕਟ ਕੱਟਾਂਗੇ।
ਬਿਲਕੁਲ।
ਕੀ ਇਹ ਗੁੰਡਾਗਰਦੀ ਨਹੀਂ ਹੈਗੀ? ਇਹ ਪੁਲਿਸ ਨੂੰ ਚੈਲੰਜ ਨਹੀਂ ਕਰ ਰਿਹਾ, ਸਰਕਾਰ ਨੂੰ ਚੈਲੰਜ ਨਹੀਂ ਕਰ ਰਿਹਾ? ਫਿਰ ਤੁਸੀਂ ਕੱਲ੍ਹ ਨੂੰ ਕਹਿਣਾ ਪੁਲਿਸ ਨੇ ਐਨਕਾਊਂਟਰ ਕਰਤਾ। ਜਿਹੜਾ ਬੰਦਾ ਇਹ ਧਮਕੀਆਂ ਦੇ ਰਿਹਾ ਵੀ ਮੈਂ ਬੰਦੇ ਮਾਰੂੰਗਾ, ਹੋਰ ਗੱਡੀ ਚਾੜੂੰਗਾ, ਪੁਲਿਸ ਕੀ ਕਰੂ? ਪੁਲਿਸ ਕਹੂਗੀ ਵੀ ਆ ਜਾਓ ਬਾਈ, ਬਾਈ ਜੀ ਤੁਹਾਡਾ ਸਵਾਗਤ ਕਰਦੇ, ਇੱਦਾਂ ਕਹੂਗੀ? ਪੁਲਿਸ ਕੋਲੇ ਸ਼ਰਟਾਂ ਫੜੀਆਂ ਨੇ, AK-47 ਫੜੀਆਂ ਨੇ, ਉਹ ਖਿਡੌਣੇ ਥੋੜ੍ਹੀ ਨੇ ਉਹ।
ਨਹੀਂ, ਕਿਤੇ ਨਾ ਕਿਤੇ ਲੋਕਾਂ ਦਾ ਇਹ ਵੀ ਕਹਿਣਾ ਨਾ ਵੀ ਲੋਕ ਕਹਿੰਦੇ ਵੀ ਜਿੱਥੇ ਕਿ ਮਤਲਬ ਕਿ ਕੋਈ ਪੰਜਾਬ ਦੀ ਗੱਲ ਕਰਦਾ ਜਾਂ ਕੋਈ ਬੁਲੰਦ ਕਰਦਾ, ਉਹਦੇ ਅਕਾਊਂਟ ਬੰਦ ਕਰ ਦਿੱਤੇ ਜਾਂਦੇ ਨੇ, ਵੀ ਇਹਨਾਂ ਦੇ ਟਾਈਮ ਰਹਿੰਦੇ ਕਿਉਂ ਨਹੀਂ ਅਕਾਊਂਟ ਬੰਦ ਕੀਤੇ ਜਾਂਦੇ?
ਬਾਈ ਜੀ, ਤੁਸੀਂ ਸਵਾਲ ਇਹ ਕਰਨ ਲੱਗੇ ਸੀ ਵੀ ਅੰਮ੍ਰਿਤਪਾਲ ਮਹਿਰੋਂ ਦਾ ਅਕਾਊਂਟ ਬੰਦ ਕਰਤਾ, ਮਤਲਬ ਇਹੀ ਸੀ ਨਾ। ਉਹ ਬੰਦਾ ਧਮਕੀਆਂ ਦੇ ਰਿਹਾ ਜੀ ਆਪਣੇ ਅਕਾਊਂਟ ਤੋਂ, ਤਾਂ ਬੰਦ ਕੀਤਾ। ਹੁਣ ਜਿਹੜੇ ਨਾਰਮਲ ਅਕਾਊਂਟ ਨੇ ਉਹ ਤਾਂ ਤੁਸੀਂ ਜੇ ਹੁਣ ਪ੍ਰਸ਼ਾਸਨ ਬੁਲਾ ਲੂ ਕਿਸੇ ਬੰਦੇ ਨੂੰ, ਮੰਨ ਲਓ ਤੁਸੀਂ ਗਲਤ ਸਟੇਟਮੈਂਟ ਦਿੱਤੀ, ਤੁਹਾਨੂੰ ਪ੍ਰਸ਼ਾਸਨ ਬੁਲਾ ਲੂਗਾ, ਤੁਹਾਨੂੰ ਵਾਰਨਿੰਗ ਦੇ ਦੂ ਵੀ ਤੁਹਾਡਾ ਚੈਨਲ ਨਹੀਂ ਮੁੜ ਕੇ ਚੱਲੂਗਾ। ਅਗਲੇ ਸਮਝ ਜਾਣਗੇ। ਸਾਰੇ ਥੋੜ੍ਹੀ ਕਰਨਗੇ। ਕੋਈ ਜਿਹੜਾ ਬੰਦਾ ਕੋਈ ਇਹੋ ਜਿਹਾ ਕ੍ਰਿਮੀਨਲ ਕੇਸ ਸਾਹਮਣੇ ਆਊਗਾ ਉਹਦਾ ਕਰਨਗੇ ਉਹ, ਕਿਉਂ ਕਰਨਗੇ? ਨਾਲੇ ਤੁਸੀਂ ਇਹਨੂੰ ਇਸ਼ੂ ਇਹ ਨਾ ਬਣਾਓ ਵੀ ਇਹ ਇਕੱਲੇ ਪੰਜਾਬ ਦਾ ਇਸ਼ੂ ਹੈ, ਇਹ ਇੰਟਰਨੈਸ਼ਨਲ ਇਸ਼ੂ ਹੈ।
ਠੀਕ ਹੈ, ਤੁਸੀਂ ਪੰਜਾਬ ਦੇ ਬੰਦੇ ਮਾਰਦੇ ਹੋ, ਕੁੜੀਆਂ ਮਾਰਦੇ ਹੋ, ਮਾਰੀ ਚਲੋ। ਜਿਹੜੇ ਬਾਹਰ ਬੈਠੇ ਆ, ਇੱਕ ਕੁੜੀ ਨਿਊਜ਼ੀਲੈਂਡ ਤੋਂ ਤੁਸੀਂ ਦੇਖੀ ਹੈ, ਉਹ ਕੀ ਕੁਛ ਕਰਦੀ ਹੈ, ਉਹਦਾ ਨਾਮ ਮੈਂ ਨਹੀਂ ਲੈਣਾ, ਤੇ ਉਹ ਤਾਂ ਸ਼ਰੇਆਮ ਹੈ, ਉਹਨੂੰ ਮਾਰ ਦਿਓਗੇ। ਸਨੀ ਲਿਓਨੀ ਸਿੱਖ ਪਰਿਵਾਰ ਵਿੱਚੋਂ ਉਹ ਕਹਿ ਰਹੀ ਆ, ਉਹਨੂੰ ਮਾਰਤਾ। ਕਪਿਲ ਸ਼ਰਮਾ ਸੁਣਦੇ ਹੋ?
ਹਾਂਜੀ।
ਉਹ ਸਾਕਸ਼ੀ ਸਿਨਹਾ ਉਹਦੇ ਕੋਲੇ ਆਈ ਸ਼ੋਅ ਦੇ ਵਿੱਚ, ਉਹਨੇ ਉਹਨੂੰ ਭਈਆ ਕਹਿਤਾ, ਜਾਣੀ ਕਿ ਭਰਾ ਕਹਿਤਾ। ਕਪਿਲ ਸ਼ਰਮਾ ਕੀ ਕਹਿੰਦੇ ਉਹਨੂੰ, ਡਬਲ ਮੀਨਿੰਗ ਨਹੀਂ ਕਹਿ ਰਿਹਾ, ਕੀ ਕਹਿ ਰਿਹਾ ਉਹ? ਕਹਿੰਦਾ ਅਸੀਂ ਅੰਮ੍ਰਿਤਸਰੀਏ ਹੁੰਦੇ ਹਾਂ।
ਅੱਛਾ ਜੀ।
ਉਹਦਾ ਕੀ ਮਤਲਬ, ਸਮਝ ਗਏ ਇਸ ਚੀਜ਼ ਨੂੰ? ਉਹ ਕਹਿ ਰਿਹਾ ਨਾ, ਕਹਿੰਦਾ ਸਿੱਧੂ ਨੂੰ ਕਹਿ ਰਿਹਾ, ਨਾਲੇ ਮੂਹਰੇ ਸਰਦਾਰ ਬੈਠਾ ਸਿੱਖ ਪੱਗ ਵਾਲਾ, ਕਹਿੰਦਾ ਸਿੱਧੂ ਸਾਹਿਬ ਇਹਨੂੰ ਪਤਾ ਨਹੀਂ ਵੀ ਅਸੀਂ ਅੰਮ੍ਰਿਤਸਰੀਏ ਹੁੰਦੇ ਹਾਂ। ਹੁਣ ਸਮਝਦੇ ਹੋ ਗੱਲ ਕਾ ਅਰਥ ਕਰਾਂ ਨਹੀਂ ਕਰਨੇ, ਸਮਝੀ ਜਾਣਾ ਲੋਕਾਂ ਨੇ, ਉਧਰ ਨੂੰ ਮੂੰਹ ਕਰੋਗੇ। ਮੀਕੇ ਨੇ ਕਹਿਤਾ ਅੱਜ, ਸਿੰਗਰ ਨੇ, ਪਤਾ ਤੁਹਾਨੂੰ?
ਹਾਂਜੀ।
ਕਹਿੰਦਾ ਤੁਸੀਂ ਹੁੰਨੇ ਕੌਣ, ਜਾਓਗੇ ਬੰਬੇ, ਪਤਾ ਹੈ ਵੀ ਅਗਲਾ ਟੁਕੜੇ ਕਰਕੇ ਬੋਰੀਆਂ 'ਚ ਪਵਾ ਦੇਣਗੇ ਅਗਲੇ। ਉਹ ਕੁੜੀ ਚੱਕ ਲਈ ਘਰੋਂ, ਬਲਾਤਕਾਰ ਵੀ ਕੀਤਾ ਉਹਦੇ ਨਾਲ ਤੇ ਮਾਰ ਵੀ ਦਿੱਤੀ। ਹੋਰ ਦੱਸੋ।
ਕੀ ਕਹੋਗੇ ਜੀ, ਹੁਣ ਜਿੰਨੇ ਵੀ ਇਹ ਕੰਟੈਂਟ ਪਾਉਂਦੇ ਸਾਰੇ ਸਿਕਿਉਰਿਟੀ ਮੰਗਣ ਲੱਗੇ, ਆਖਰੀ ਸਵਾਲ ਹੈ, ਕੀ ਕਹੋਗੇ?
ਬਾਈ ਜੀ, ਸਿਕਿਉਰਿਟੀ ਸਕੂਟੀ ਕਿਸੇ ਨੂੰ ਨਹੀਂ ਮਿਲਦੀ। ਸਿਕਿਉਰਿਟੀ ਮਿਲਣ ਨੂੰ ਇਹਨਾਂ ਕੋਲ ਏਜੰਡਾ ਕੀ ਹੈ? ਕੋਈ ਦੇਸ਼ ਦੀ ਗੱਲ ਕਰਦੇ ਨੇ ਇਹ ਬੰਦੇ? ਤੁਸੀਂ ਜੇ ਤੁਹਾਨੂੰ ਸ਼ਰਮ ਆਉਂਦੀ ਹੈ, ਤੁਹਾਨੂੰ ਡਰ ਹੈਗਾ, ਤੁਸੀਂ ਕੰਟੈਂਟ ਕਿਉਂ ਪਾ ਰਹੇ ਹੋ? ਮੈਂ ਜਿਹੜੀਆਂ ਵੀ ਕੁੜੀਆਂ Facebook 'ਤੇ ਨੇ, YouTube 'ਤੇ ਨੇ ਜਾਂ ਇੰਸਟਾ 'ਤੇ ਨੇ, ਸਾਰਿਆਂ ਨੂੰ ਕਹਿ ਰਿਹਾ, ਤੁਹਾਡੇ ਕੋਲੇ ਬਥੇਰੇ ਵਿਸ਼ੇ ਨੇ ਯਾਰ, ਜਿੰਨਾ ਮਰਜ਼ੀ ਬੋਲੀ ਚੱਲੋ ਤੁਸੀਂ। ਸਮਾਜ ਨੂੰ ਸੇਧ ਜਾਵੇ, ਯੂਥ ਨੂੰ ਸੇਧ ਜਾਵੇ, ਤੁਹਾਡੇ ਕੋਲੇ ਸੱਭਿਆਚਾਰ ਬਹੁਤ ਆ, ਤੁਸੀਂ ਉਹ ਗੱਲ ਕਰੋ, ਹਾਸੀ ਮਜ਼ਾਕ ਬਹੁਤ ਹੈ, ਉਹ ਗੱਲ ਕਰੋ। ਤੁਸੀਂ ਇਹ ਕੰਟੈਂਟ ਕਿਉਂ ਪਾਉਂਦੇ ਹੋ? ਗੌਰਮੈਂਟ ਕੋਲੇ 82,000 ਦਾ ਨਫਰੀ ਹੈ ਸਾਡੇ ਕੋਲ ਪੰਜਾਬ ਪੁਲਿਸ ਦੀ, 7-8 ਹਜ਼ਾਰ ਰਿਟਾਇਰਮੈਂਟ ਹੋ ਗਿਆ, 70-72 ਹਜ਼ਾਰ ਦੇ ਵਿੱਚੋਂ ਅੱਧੇ ਲੀਡਰ ਚੱਕੀ ਫਿਰਦੇ ਆ, ਅੱਧੇ ਫਿਰ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਫਿਰ ਦੂਜੇ ਜਨਤਾ ਕਿੱਧਰ ਜਾਊਗੀ? ਇਹ ਨਹੀਂ ਹੋਣਾ। ਇਹ ਤਾਂ ਮੈਂ ਤੁਹਾਡੇ ਜ਼ਰੀਏ ਕਹਿ ਦਿੰਦਾ ਵੀ ਜਿਹੜੇ ਬੰਦੇ ਇਸ Facebook 'ਤੇ ਜਾਂ ਸੋਸ਼ਲ ਮੀਡੀਆ 'ਤੇ ਗਲਤ ਕੰਟੈਂਟ ਪਾਉਂਦੇ ਨੇ, ਜਿਹੜਾ ਪਰਿਵਾਰ ਵਿੱਚ ਸੁਣਿਆ ਨਹੀਂ ਜਾ ਸਕਦਾ, ਉਹਨਾਂ ਨੂੰ ਕੰਟਰੋਲ ਕਰਨਾ ਪੈਣਾ। ਕਿਸੇ ਤੋਂ ਮਾਫੀ ਮੰਗਣ ਦੀ ਲੋੜ ਹੀ ਨਹੀਂ।
ਬਿਲਕੁਲ।
ਸਾਡੇ ਕੋਲੇ ਸੌਰੀ ਸ਼ਬਦ ਨਹੀਂ ਹੈਗਾ ਜੀ ਮੇਰੀ ਡਿਕਸ਼ਨਰੀ ਦੇ ਵਿੱਚ, ਨਾ ਅਸੀਂ ਰੱਖਣਾ। Thank you ਹੈਗਾ, ਉਹ ਕਿਸੇ ਲਈ ਹੈ, ਆਪਣੇ ਲਈ ਸੌਰੀ ਸ਼ਬਦ ਨਹੀਂ ਹੈਗਾ ਸਾਡੇ ਕੋਲ। ਕਿਉਂ ਮੰਗੀਏ ਜੀ, ਜਦੋਂ ਅਸੀਂ ਗਲਤੀ ਕਰਨੀ ਨਹੀਂ ਉਸ ਤਰੀਕੇ ਦੀ? ਸ਼ਰਮਿੰਦਾ ਤੁਸੀਂ ਕਿਉਂ ਹੋਣਾ?
ਬਿਲਕੁਲ ਜੀ, ਇਹ ਸਨ ਗਿਆਨੀ ਬੂਟਾ ਸਿੰਘ ਜੀ। ਆਖਰੀ ਸਵਾਲ ਦੇ ਵਿੱਚ ਇਹਨਾਂ ਦਾ ਇੱਕ ਮੈਸੇਜ ਵੀ ਹੈ ਚੰਗਾ ਦਿੱਤਾ ਇਹਨਾਂ ਨੇ ਵੀ ਜੋ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਕੰਟੈਂਟ ਪਾਉਂਦੇ ਆ, ਚੰਗਾ ਕੰਟੈਂਟ ਪਾਉਣ, ਉਹ ਮਾੜੇ ਕੰਟੈਂਟ ਹੀ ਨਾ ਪਾਉਣ, ਤਾਂ ਕਿ ਜੋ ਉਹਨਾਂ ਨੂੰ ਮਾਫੀਆਂ ਮੰਗਣੀਆਂ ਪੈਣ, ਸਿਕਿਉਰਿਟੀਆਂ ਲੈਣ ਦੀ ਜ਼ਰੂਰਤ ਹੀ ਨਾ ਪਵੇ। ਤੁਹਾਡਾ ਕੀ ਕਹਿਣਾ ਇਸ ਬਾਰੇ, ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ।